ਜੀ ਅੱਛਾ ਕਿੱਥੋਂ ਦੇ ਰਹਿਣ ਵਾਲੇ ਹੋ ਗੁਰੂਪੀ ਵਿਡਾਲੀ ਜੀ ਕਿੱਦਾਂ ਪੁੰਚੇ ਤੇ ਕੰਨੇ ਤੁਰ ਕੇ ਜੀ ਕੀ ਗੱਲ ਕੀ ਹੋਈ ਸੀ ਹਾਂਜੀ ਕੀ ਗੱਲ ਹੋਈ ਸੀ ਜਿਹੜਾ ਉਹ ਇੱਥੇ ਗੱਲ ਉਹ ਬਸ ਭਰਾਣਾ ਹੀ ਬਾਂ ਮੁਰਕੇ ਮੰਮੀ ਪਹਿਲਾਂ ਤੇ ਮੰਮੀ ਡੈਡੀ ਦੀ ਡੈਥ ਹੋਈ ਆ ਜੀ ਅੱਛਾ ਤੇ ਮੁਰਕੇ ਭਰਾਣਾ ਹੀ ਮੁਰਕੇ ਇਦਾਂ ਹੀ ਆ ਗਏ ਜੀ ਗਲਗਲੀ ਮਾਰੇ ਮਾਰੇ ਮਾਰੀ ਮੋਟੀ ਇੱਕਦੀ ਕੱਢ ਗਈ ਅੱਛਾ ਹੁਣ ਕਿੰਨਾ ਕੋ ਖੁਸ਼ ਹੋ ਜਿਹੜੀ ਐਸਐਸਪ ਨੇ ਤੁਹਾਨੂੰ ਘਰ ਵਾਪਸੀ ਤੇ ਤੁਹਾਡੀ ਕਰਵਾਈ ਆ ਹੁਣ ਬਾ ਇੰਨਾ ਹੀ ਆ ਜੀ ਬਸ ਪੂਰਾ ਖੁਸ਼ ਹੈ ਜੀ ਘਰ ਹੀ ਚਲੇ ਆ ਵਾਪਸੀ ਫੇਰ ਬਜੇਂਦਰ ਸਿੰਘ ਜੀ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਜੀ ਐਂ ਬਰੋਕੇ ਵਿੜਾਲੀ ਸ਼ਹਿਰੇ ਦੇ ਅੰਮ੍ਰਿਤਸਰ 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 ਹਾਂਜੀ ਅੱਛਾ ਕੀ ਘਟਨਾ ਵਾਪਰੀ ਜਿਹੜਾ ਤੁਹਾਡਾ ਭਰਾ ਇੱਥੇ ਪਹੁੰਚ ਗਿਆ ਸੀ ਤੇ ਹੁਣ ਕਿੱਦਾਂ ਵਾਪਸੀ ਹੋ ਭਈ ਪਹਿਲੇ ਪੰਜਾਬਪੁਰ ਦਾ ਬਹੁਤ ਧੰਨ ਐਵਰ ਕਰਦਾ ਐ ਐਸਐਸਐਫ ਦਾ ਜਿੰਨਾ ਮੇਰੇ ਵਿਚਾਰਾ ਭਰਾ ਮਲਾਤਾ ਹਾਂਜੀ ਤੇ ਸਰ ਇਹ ਮਾੜੀ ਜੀ ਗੱਲ ਕੋਈ ਨਹੀਂ ਬਸ ਮਾੜਾ ਜਿਹਾ ਦੌਕਾ ਮਾਰਿਆ ਇਹਨੂੰ ਇਸੇ ਕਿਲੋ ਮਾੜਾ ਜਿਹਾ ਚੱਲ ਗਿਆ ਕੁਛ ਵੀ ਨਹੀਂ ਗੱਲ ਕੋਈ ਨਹੀਂ ਇਹੋ ਜੀ ਹੈਗੀ ਤੇ ਪਤਨ ਲਗਾ ਹਨ ਉਹਦਾ ਰਾਤੀ ਰਾਤੀ 12:30 ਵਜੇ ਐਸਐਫ ਸਟਾਫ ਵੱਲੋਂ ਫੋਨ ਆਇਆ ਕਿ ਤੁਹਾਡਾ ਕੋਈ ਬ੍ਰਦਰ ਗਵਾਚਿਆ ਆ ਉੱਥੋਂ ਬੋਲਦੇ ਤੁਸੀਂ ਨਾ ਫੇਸਬੁੱਕ ਤੋਂ ਮੇਰਾ ਨੰਬਰ ਕੱਢਿਆ ਫੋਟੋ ਦਾ ਨੰਬਰ ਪਾਇਆ ਫੇਸਬੁੱਕ ਤੇ ਪਾਈ ਸੀ ਫੋਟੋ ਮੈਂ ਲੰਮਾ ਮੈਨੂੰ ਕਾਲ ਕੀਤੀ ਤੇ ਮੈਂ ਹਾਂਜੀ ਹਾਂਜੀ ਦਾ ਨਾਮ ਪੁੱਛਿਆ ਐਡਰੈਸ ਪੁੱਛ ਇਹ ਦੱਸਿਆ ਫਿਰ ਮੈਂ ਹਾਂਜੀ ਇਹੋ ਹੀ ਹੈ ਜੀ ਹਾਂਜੀ ਤੇ ਕੋਈ ਪੋਸਟਰ ਤੁਸੀਂ ਗੁੰਮਸ਼ਦਾ ਦੀ ਪਾਈ ਸੀ ਕਦੋਂ ਦਾ ਇਹ ਲਾ ਹੋਇਆ ਸੀ ਜੀ ਇਹ ਫਾਰਮ 12 ਫਰਵਰੀ ਦਾ ਆਇਆ ਹੈ ਅੱਛਾ ਹਾਂਜੀ ਗੁੰਮ ਗੁੰਮਸ਼ਦਾ ਦੀ ਪੋਸਟ ਪਾਈ ਸੀ ਉਹ ਉਸ ਮੌਕੇ ਮੈਂ ਜਿਹੜੇ ਹੈਗੇ ਐਸਐਸਫ ਵਾਲੇ ਨੇ ਇਹਨਾਂ ਨੇ ਦੇਖੀ ਹਾਂਜੀ ਇਹਨਾਂ ਫੋਟੋ ਦੇ ਅਖੀ ਤੇ ਨਾਲ ਇਹਨਾਂ ਨੂੰ ਰਸਤੇ 'ਚ ਵੇਖਿਆ ਨਾ ਅੱਛਾ ਤੇ ਉਹਨਾਂ ਨੇ ਫਿਰ ਫੋਟੋ ਵੀ ਅਖੀ ਫੇਸਬੁਕ ਤੇ ਤੇ ਇਹਨਾਂ ਉਹ ਫੋਟੋ ਫੇਸਬੁਕ ਤੋਂ ਫੋਟੋ ਦਾ ਨੰਬਰ ਚੁੱਕਿਆ ਤੇ ਮੈਨੂੰ ਕਾਲ ਕੀਤੀ ਨਾ ਉਸੇ ਲਈ ਤੇ ਮੈਂ ਕਾਲ ਚੁੱਕ ਕੇ ਦੱਸਿਆ ਵੀ ਤੁਹਾਡਾ ਬ੍ਰਦਰ ਮੈਂ ਹਾਂਜੀ ਆ ਜਾਂਦੀ ਇਹ ਕਰਕੇ ਸਾਰੀ ਗੱਲ ਹੋਈ ਰਾ 11:00 ਤੋਂ ਲੈ ਕੇ ਫਟੇ 12:00 ਵਜੇ ਤੱਕ ਇਹ ਗੱਲ ਹੋਂਦੀ ਰਹੀ ਆ ਵੀ ਸੱਚੀ ਤੁਹਾਡਾ ਬ੍ਰਦਰ ਕਿੱਥੇ ਗਿਆ ਸੀ ਕੀ ਹਿਸਾਬਤ ਆਵੇ ਜੀ ਫੇ ਜਿੱਦਾਂ ਕਿ ਜਿਹੜੀ ਐਸਐਸਐਫ ਜਿਹੜੀ ਹੈਗੀ ਅਪੋਰਟਸ ਹੈਗੀ ਆ ਹਾਂਜੀ ਸੜਕਾਂ ਦੀ ਸੁਰੱਖਿਆ ਨਹੀਂ ਬਣੀ ਆ ਲੇਕਿਨ ਇਦਾਂ ਦਾ ਕਿ ਇਨਸਾਨੀ ਮਸਾਦ ਵੀ ਪੈਦਾ ਉਹਨਾਂ ਵੱਲੋਂ ਕੀਤੀ ਗਈ ਇੱਕ ਤੁਹਾਡੇ ਵਿਛੜੇ ਭਰਾ ਨੂੰ ਦੁਬਾਰਾ ਬਣਾਇਆ ਤੇ ਕੀ ਮਹਾਰਾਜ ਵਰਦਾਨ ਤੋਂ ਵੱਧ ਕੇ ਕੀ ਆ ਜੇ ਨਾ ਸਾਨੂੰ ਵਿਛੜਿਆ ਭਰਾ ਮਿਲਦਾ ਇਹ ਦੇ ਸੁਰੱਖਿਆ ਸਕਸ਼ੇ ਵਾਸਤੇ ਹੈਗੀ ਹੈਗੀ ਆ ਬਾਕੀ ਜਿਹੜੇ ਵਿਛੜਾ ਮਿਲਾਂਦੀ ਉਹ ਸਾਰ ਨੂੰ ਵਧੀਆ ਗੱਲ ਹੈ ਬਹੁਤ ਵਧੀਆ ਕੰਮ ਕੀਤਾ ਪੰਜਾਬ ਪੁਲਿਸ ਨੇ ਔਰ ਸੌਰੀ ਐਸ ਤੇ ਐਸੀਐਮਸ ਦਾ ਬਹੁਤ ਸਤਿ ਸ਼੍ਰੀ ਅਕਾਲ ਹੈ ਜਿਹੜੇ ਗੱਡੀਆਂ ਚਲਾ ਕੇ ਜਿਹੜੇ ਚੜਾ ਮਿਲਾਉਂਦੀ ਆ ਤੇ ਜਿਹੜੇ ਕੋਈ ਨੁਕਸਾਨ ਹੁੰਦਾ ਕਿਸੇ ਦਾ ਉਹ ਵੀ ਪੂਰਾ ਕਰਦੀਆਂ ਮਤਲਬ ਕਿ ਨੁਕਸਾਨ ਨਹੀਂ ਹੁੰਦਿੰਦੀ ਕਿਸੇ ਦਾ ਵੀ